ਆਹੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈ ਨੇ ਆਹੀ ਰੂਮ ਦੇਗੇ ਸਾਹਮਣਾ ਰੂਮ ਸ ਹੈਗਾ ਅਸੀਂ ਜੀ ਤੇ ਗੱਡੀ ਸਾਡੀ ਕੋਈ ਕੋਈ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆ ਹੀ ਤਾਰੂ ਪੀ ਕੇ ਆਂਦੇ ਆ ਕੋਈ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਜਿੱਸਾ ਚਲਾ ਰਿਹਾ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਹੈ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਦੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗੇ ਕਰਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਖਲੋਤੀ ਗੱਡੀ ਵਜਦਾ ਹੈ ਭਾਈ ਇਹਦੇ ਇੱਕ ਪ੍ਰਭ ਦਾ ਸ਼ੁਕਰ ਹੈ ਜੀ ਇੱਕ ਸਕੂਟਰ ਵਾਲਾਗਾ ਸੀ ਉਰੀ ਸਾਈਡ ਬੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਹੈ ਤੇ ਰੱਬ ਨੇ ਨੂੰ ਬਚਾ ਰਿਆ ਨਹੀਂ ਤੇ ਉਹਨੇ ਹੀ ਉੱਡ ਜਾਣਾ ਸੀ ਕੋਠੀਆ ਦਾ ਨਾਮ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਤਰਨਤਾਰ ਰੋਡ ਦੇ ਭਾਈ ਤੇ ਭਾਈ ਇਹ ਫਿਰ ਸੜਕ ਦੇ ਉੱਤੇ ਜਿਹੜਾ ਹਾਸਾ ਹੈ ਕੀ ਕਾਰਨ ਵੀ ਲੱਗਦਾ ਭਾਈ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਆ ਗਏ ਨੇ ਅਸੀਂ ਰੂਮ ਦੇ ਹੋ ਕੇ ਸਾਹਮਣੇ ਰੂਮ ਸ ਹੈਗਾ ਅਸੀਂ ਜੀ ਤੇ ਗੱਡੀ ਸਾਡੀ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ दारू ਪੀ ਕੇ ਆਂਦੇ ਆਏ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਚ ਸੱਜਾ ਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦਸਦੇ ਪਏ ਨੇ ਇੱਕ ਬੜੀ ਮੁਸ਼ਕਲ ਆ ਰਿਹਾ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਹੈ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਹੈ ਹਾਂਜੀ ਪੌਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਮਤਲਬ ਪੂਰੀ ਪਬਲਿਕ ਨੇ ਕੱਢਿਆ ਸਭ ਕੁਝ ਕੀਤਾ ਤੇ ਇਹਨਾਂ ਨੇ ਮਾਰ ਨੂੰ ਫੋਨ ਕੀਤਾ ਮਾਰੋ ਤਾਂ ਕੋਈ ਸਿਸਟਮ ਸਮਝਣ ਲੱਗੇ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਬਿਆ ਪਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਭ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਰ ਕੱਲਾ ਹੀ ਬੰਦਾ ਹੈ ਅਕੀਰ ਸੁਲਾ ਜੀ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਆਇਆ ਖਲੋਤੀ ਗੱਡੀ ਵੱਜਦਾ ਆ ਪਾਜੀ ਇਹਦੇ ਇੱਕ ਬਰਾਬ ਦਾ ਸ਼ੁਕਰ ਆ ਜੀ ਇੱਕ ਸਕੂਟਰ ਵਾਲਾਗਾ ਸੀ ਉਰੀ ਸਾਈਡ ਵੱਜੀ ਐ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾਰਿਆ ਨਹੀਂ ਤੇ ਉਹਨੇ ਹੀ ਉੜ ਜਾਣਾ ਸੀ ਜੀ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਜੀ ਕਿਰਪਾ ਰਹੀ ਜੀ ਤੇ ਡਰਾਈਵਰ ਦੀ ਕੰਡੀਸ਼ਨ ਦੇ ਅਸਰ ਡਰਾਈਵਰ ਦੀ ਜੀ ਪਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਾ ਕਿੰਨੀ ਦਾਰੂ ਕੀਤੀਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਪੁਲਿਸ ਪਹੁੰਚੀ ਮੋਕੇ ਪੁਲਿਸ ਉਹਨੂੰ ਕਲੇਮ ਕੀਤੀ ਫਿਰ ਸਰ ਜੀ ਜੁਰਿਲੇ ਆ ਗਿਆ ਜੀ ਮੰਗ ਕੀ ਕਰਦੇ ਭਾਈ ਸਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ ਜੀ ਸਰ ਇਹ ਜਿਹੜਾ ਖਾਸ ਆਇਆ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ ਹਾਂਜੀ ਕੀ ਗੱਲ ਕੀ ਹੋਈ ਗੱਲ ਸਾਨੂੰ 112 ਤੇ ਕਾਲ ਆਈ ਆ ਜੀ ਅਸੀਂ ਉਸੇ ਵੇਲੇ ਆ ਗਏ ਆ ਤੇ ਦੇਖਿਆ ਤੇ ਡਰਾਈਵਰ ਵਿੱਚ ਫਸਿਆ ਹੈਗਾ ਬੜੀ ਬੁਰੀ ਤਰ੍ਹਾਂ ਉਹਨੂੰ ਬੜੀ ਯਦੋ ਯਾਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਅਸੀਂ ਕਿਹੜੀ ਕਾਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਸੀ ਡਰਿੰਕ ਐਂਡ ਡਰਾਈਵਰ ਪਾਈ ਤਾਂ ਰਾਡ ਦਾ ਅਰੇਂਜਮੈਂਟ ਕਰਨ ਗਏ ਹਾਂ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਹੈ ਅਸੀਂ ਤਾਂ ਰਾਡ ਲਾਈਨ ਚੱਲ ਗਏ ਆ ਵੀ ਬੰਦੇ ਦੀ ਜਾਨ ਬਚਾਉਣੀ ਹੈ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ ਉਸ ਤੋਂ ਬਾਅਦ ਆ ਕੇ ਕਪੂਰੀ ਦੇ ਗੇਟ ਦੇ ਵਿੱਚ ਪਈ ਆ ਹਾਂਜੀ ਗਲਤੀ ਇਦਾਂ ਹੀ ਆ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਸੀ ਗੱਡੀ ਜੇ ਸਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕੰਟਰੋ ਜਿਆਦਾ ਇਹ ਸਤਾਉਦੇ ਕਿਸ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਕਾਨੂੰਨੀ ਨੁਕਸਾਨਤ ਨਹੀਂ ਹੋਣਾ ਨਹੀਂ ਬਾਕੀ ਦਾ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਆ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ ਪੁਲ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਜੋ ਕਾਰਵਾਈ ਬੰਦੀ ਆ ਜਾ ਕੇ ਪਤਾ ਕਰਨੇ ਆ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹ ਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਹ ਗੱਡੀ ਨੇ ਬਚਾਇਆ ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵਜੀ ਆ ਉਹ ਆ ਜੇ ਕਰਨ ਲੱਗੇ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤਿ ਵੇਖਣੀ ਗੱਡੀ ਜੇ ਵੇਖੀ ਬਹੁਤ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ 15 ਕਿ ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗ ਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੀ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰਾ ਵਿੱਚ ਤੂੰ ਕੱਢਣ ਲੱਗ ਬੜੀ ਜਦ ਉਹ ਆਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਠੀਕ ਹੈ ਠੀਕ ਹੈ